ਪੰਜਾਬ ਦੇ ਸਿਆਸੀ ਗਲਿਆਰਿਆਂ ਦੇ ਵਿੱਚ ਹਲਕਾ ਬਟਾਲਾ ਇਸ ਵੇਲੇ ਸੁਰਖੀਆਂ ਦੇ ਵਿੱਚ ਹੈ। ਪੂਰੇ ਪੰਜਾਬ ਦੀ ਸਿਆਸਤ ਦੀ ਨਜ਼ਰ ਹਲਕੇ ਬਟਾਲੇ ਤੇ ਹੈ, ਕਿਉਂਕਿ ਹਲਕਾ ਬਟਾਲਾ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ 'ਚ ਜੇਕਰ ਇਤਿਹਾਸ ਰਚਣ 'ਚ ਕਾਮਯਾਬ ਹੋ ਜਾਂਦਾ ਹੈ ਤਾਂ ਕਾਂਗਰਸ ਲਈ ਇਹ ਵਰਦਾਨ ਸਾਬਤ ਵੀ ਹੋ ਸਕਦਾ ਹੈ, ਕਾਂਗਰਸ ਦੇ ਲਈ ਇਹ ਟਰਨਿੰਗ ਪੁਆਇੰਟ ਵੀ ਹੋ ਸਕਦਾ ਹੈ ਤੇ ਕਾਂਗਰਸ ਇਹ ਵੀ ਕਹਿ ਸਕਦੀ ਹੈ ਕਿ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਚੋਣਾਂ ਤੇ ਇੱਕ ਟ੍ਰੇਲਰ ਹੈ ਤੇ ਫਿਲਮ ਜਿਹੜੀ ਹੈ ਦੋ ਹਜ਼ਾਰ ਸਤਾਈ ਚ ਦਿਖਾਈ ਜਾ ਸਕਦੀ ਹੈ। ਸੋ ਇਸ ਮੌਕੇ ਪੂਰੇ ਪੰਜਾਬ ਦੇ ਵਿੱਚੋਂ ਹਲਕਾ ਬਟਾਲਾ ਸੁਰਖੀਆਂ ਦੇ ਵਿੱਚ ਰਹਿਣ ਦਾ ਵੱਡਾ ਕਾਰਨ ਇੱਕ ਹੀ ਹੈ ਕਿ ਇੱਥੋਂ ਦੀਆਂ ਪੰਦਰਾਂ ਬਲਾਕ ਸੰਮਤੀ ਤੇ ਦੋ ਜ਼ਿਲ੍ਹਾ ਪ੍ਰੀਸ਼ਦ ਦੀਆਂ ਜਿਹੜੇ ਕਾਗਜ਼ ਨੇ ਇੱਕ ਵੀ ਰੱਦ ਨਹੀਂ ਹੋਏ, ਜਦਕਿ ਵੱਡੇ ਵੱਡੇ ਦਿੱਗਜ ਕਾਂਗਰਸੀ ਨੇਤਾਵਾਂ ਦੇ ਹਲਕਿਆਂ ਦੇ ਵਿੱਚ ਕਾਗਜ਼ ਵੱਡੀ ਗਿਣਤੀ 'ਚ ਰੱਦ ਜ਼ਰੂਰ ਹੋਏ ਨੇ। ਇੱਥੇ ਚਰਚਾ ਕਰਾਂਗੇ ਕਿ ਆਖਿਰ ਕਾਂਗਰਸ ਕਿਤੇ ਓਵਰ ਕੌਨਫੀਡੈਂਸ ਤੇ ਨਹੀਂ ਹੋ ਚੁੱਕੀ, ਕਿ ਕਾਂਗਰਸ ਦੇ ਪੱਲੇ ਕੁਝ ਪਏਗਾ, ਕਿ ਬਟਾਲਾ ਦੇ ਵਿੱਚ ਆਮ ਆਦਮੀ ਪਾਰਟੀ ਦਾ ਜਿਸ ਤਰੀਕੇ ਦੇ ਨਾਲ ਬਟਾਲਾ ਹਲਕੇ 'ਚ ਦਬਦਬਾ ਹੈ, ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਪਿਛਲੇ ਸਮੇਂ ਤੋਂ ਲਗਾਤਾਰ ਸਖਤ ਮਿਹਨਤ ਕਰ ਰਿਹਾ ਹੈ ਔਰ ਜਿਸ ਤਰੀਕੇ ਨਾਲ ਲੋਕਾਂ ਦੇ ਵਿੱਚ ਉਹ ਪਹੁੰਚ ਰਿਹਾ, ਵਿਚਰ ਰਿਹਾ, ਤੇ ਕਿਤੇ ਹਵਾ ਆਮ ਆਦਮੀ ਪਾਰਟੀ ਦੀ ਤੇ ਨਹੀਂ ਫਿਰ ਵਗ ਜਾਏਗੀ ਔਰ ਮੋਹਰਾਂ ਲੋਕ ਜਿਹੜੇ ਨੇ ਕਿਤੇ ਝਾੜੂ ਤੇ ਤੇ ਨਹੀਂ ਲਗਾ ਦੇਣਗੇ, ਇਹ 'ਤੇ ਚਰਚਾ ਹੋ ਰਹੀ ਹੈ। ਸੋ ਸਾਡੇ ਨਾਲ ਨੇ ਕਾਂਗਰਸੀ ਆਗੂ ਸਰਦਾਰ ਹਰਿੰਦਰ ਸਿੰਘ ਜੀ, ਆਪ ਜੀ ਦਾ ਬਹੁਤ ਬਹੁਤ ਸਵਾਗਤ ਹੈ ਜੀ।
ਧੰਨਵਾਦ ਜੀ ਰਸ਼ਪਾਲ ਜੀ।
ਸਰਦਾਰ ਹਰਿੰਦਰ ਸਿੰਘ ਜੀ, ਸਭ ਤੋਂ ਪਹਿਲਾਂ ਤਾਂ ਇਹ ਦੱਸੋ ਕਿ ਆਲ ਓਵਰ ਪੂਰੇ ਪੰਜਾਬ ਦੇ ਵਿੱਚ ਵੱਡੇ ਵੱਡੇ ਦਿੱਗਜ ਕਾਂਗਰਸੀ ਆਗੂ ਨੇ ਜਿਹੜੇ ਉਹਨਾਂ ਦੇ ਹਲਕਿਆਂ 'ਚ ਕਾਗਜ਼ ਰੱਦ ਹੋ ਚੁੱਕੇ ਸੀ ਬਹੁਤ ਸਾਰੇ ਉਮੀਦਵਾਰਾਂ ਦੇ, ਤੇ ਤੁਹਾਡੇ ਬਟਾਲੇ ਹਲਕੇ ਦੇ ਵਿੱਚ ਕਾਗਜ਼ ਰੱਦ ਹੋਏ ਨਹੀਂ ਕਿ ਜਾਂ ਫਿਰ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਨੇ ਵੰਗਾਰ ਲਿਆ, ਲਲਕਾਰ ਲਿਆ ਵੀ ਆ ਜਾਓ ਮੈਦਾਨ ਦੇ ਵਿੱਚ, ਇਹ ਨਾ ਕਹਿ ਦਿਓ ਕਿ ਕਿਤੇ ਉੱਦਾਂ ਹੀ ਕਾਗਜ਼ ਰੱਦ ਹੋ ਗਏ ਤੇ ਹਾਰ ਮੰਨ ਲਈਏ?
ਰਸ਼ਪਾਲ ਜੀ, ਜਿੱਥੋਂ ਤੱਕ ਕਾਗਜ਼ ਰੱਦ ਨਾ ਹੋਣ ਦਾ ਸਾਡੇ ਹਲਕੇ 'ਚ ਸਵਾਲ ਆ, ਅਸੀਂ ਇਸ ਭੁਲੇਖੇ 'ਚ ਨਾ ਰਹੀਏ ਕਿ ਕਾਗਜ਼ ਰੱਦ ਕਰਨ ਵਾਸਤੇ ਜ਼ੋਰ ਨਹੀਂ ਲਗਾਇਆ ਗਿਆ।
ਹੂੰ ਹੂੰ
ਬਹੁਤ ਜ਼ੋਰ ਲਾਇਆ ਇਹਨਾਂ ਨੇ, ਪਰ ਅਫਸਰਾਂ ਨੇ ਦੇਖ ਲਿਆ ਕਿ ਜੋ ਹਾਲਾਤ ਐਸ ਐਸ ਪੀ ਤਰਨਤਾਰਨ ਦੇ ਹੋਏ, ਇਹਨਾਂ ਦੀ ਸਾਈਡ ਲੈ ਕੇ, ਇਹਨਾਂ ਦੀ ਹਮਾਇਤ ਕਰਕੇ ਪੁਲਿਸ ਤੰਤਰ ਜਿਹੜਾ ਆ ਕਿ ਇਹਨਾਂ ਦੀਆਂ ਤੁਸੀਂ ਇਹ ਕਹਿ ਸਕਦੇ ਹੋ ਕਿ ਵੀ ਦਿਸ਼ਾ ਨਿਰਦੇਸ਼ਾਂ ਤੇ ਲੋਕਤੰਤਰ ਦਾ ਘਾਣ ਕਰਨ ਤੇ ਤੁਲਿਆ ਹੋਇਆ।
ਹੂੰ
ਔਰ ਜਿਹੜੇ ਕਾਗਜ਼ ਜੇ ਹੁਣ ਨਹੀਂ ਹੋਏ, ਜੇ ਇਹ ਕਹਿੰਦੇ ਨੇ ਕੋਈ ਕ੍ਰੈਡਿਟ ਲੈਣ ਦੀ ਕੋਸ਼ਿਸ਼ ਕਰਦੇ ਜੀ ਮੈਂ ਕਾਗਜ਼ ਰੱਦ ਨਹੀਂ ਹੋਣ ਦਿੱਤੇ, ਤੇ ਪੰਚਾਇਤਾਂ 'ਚ ਕਿਉਂ ਕਰਵਾਏ ਰੱਦ?
ਹੂੰ
ਪੰਚਾਇਤਾਂ 'ਚ ਕਾਗਜ਼ ਰੱਦ ਕਰਵਾਏ ਸਨ ਨਾ ਇਹਨਾਂ ਨੇ, ਹੁਣ ਇਹਨਾਂ ਦੀ ਪੇਸ਼ ਨਹੀਂ ਗਈ। ਅੱਗੇ ਜਿਹੜਾ ਕੈਂਡੀਡੇਟ ਹੈ ਕਾਂਗਰਸ ਦਾ ਬੜਾ ਤਗੜਾ, ਬੜਾ ਧਾਕੜ ਕੈਂਡੀਡੇਟ ਆ, ਸੂਝਵਾਨ ਆ, ਪੜ੍ਹਿਆ ਲਿਖਿਆ ਵਾ, ਕੁਆਲੀਫਿਕੇਸ਼ਨ 'ਚ ਉਹਦਾ ਤਾਂ ਮੁਕਾਬਲਾ ਕੋਈ ਨਹੀਂ ਗਾ ਇਹਦੇ ਨਾਲ।
ਉਹ ਲਾ ਗ੍ਰੈਜੂਏਟ ਹੈ, ਪੋਸਟ ਗ੍ਰੈਜੂਏਟ ਹੈ ਉਹ। ਤੇ ਤੁਸੀਂ ਦੇਖੋ ਨਾ ਉਹਦੀ, ਤੁਸੀਂ ਫਿਰ ਉਹਨਾਂ ਦਾ ਤੁਸੀਂ ਪਰਿਵਾਰ ਦਾ ਪਿਛੋਕੜ ਵੇਖੋ, ਸਿਆਸੀ ਤੌਰ ਤੇ ਦੇਖੋ, ਉਹਨਾਂ ਦੇ ਪੜਦਾਦੇ ਤੋਂ ਲੈ ਕੇ ਉਹ ਚਲੇ ਆ ਰਹੇ ਨੇ। ਉਹਨਾਂ ਦੇ ਘਰ 'ਚ ਸਰਪੰਚੀ ਪੜਦਾਦਾ ਜੀ ਰਹੇ ਨੇ, ਦਾਦਾ ਜੀ ਰਹੇ ਨੇ, ਇਹਦੇ ਫਾਦਰ ਜਿਹੜੇ ਨੇ ਜ਼ਿਲ੍ਹਾ ਪ੍ਰੀਸ਼ਦ ਦੇ ਚੇਅਰਮੈਨ ਰਹੇ ਨੇ।
ਦੇਖੋ ਹਰਿੰਦਰ ਜੀ, ਇਹ ਪ੍ਰਾਪਤੀ ਉਹਨਾਂ ਦੇ ਬਜ਼ੁਰਗਾਂ ਦੀ ਹੈ, ਪੁਰਖਿਆਂ ਦੀ ਹੈ।
ਠੀਕ ਹੈ।
ਇਹਦੇ ਵਿੱਚ ਦੀਪੂ ਜੈਂਤੀਪੁਰੀ ਦੀ, ਐਡਵੋਕੇਟ ਅਮਨਦੀਪ ਜੈਂਤੀਪੁਰੀ ਦੀ ਪ੍ਰਾਪਤੀ ਕੀ ਹੈ?
ਦੇਖੋ ਜੀ, ਅਮਨਦੀਪ ਜੈਂਤੀਪੁਰੀਆ ਦੀ ਪ੍ਰਾਪਤੀ ਜਿਹੜੀ ਤੁਸੀਂ ਕਹਿ ਰਹੇ ਹੋ ਕਿ ਇਹਨਾਂ ਨੂੰ ਵਿਰਾਸਤ 'ਚ, ਅਸੀਂ ਕਹਿੰਦੇ ਨੇ ਸਿਆਸਤ ਦੀ ਤੁਸੀਂ ਗੱਲ ਕਰਦੇ ਹੋ, ਸਿਆਸਤ ਇਸ ਪਰਿਵਾਰ ਨੂੰ ਵਿਰਾਸਤ 'ਚ ਮਿਲੀ ਹੈ ਔਰ ਉਹ ਜਿਹੜੀ ਵਿਰਾਸਤ ਦੀਪੂ ਜੈਂਤੀਪੁਰੀ ਜਿਹੜੇ ਐਡਵੋਕੇਟ ਦੀ ਅਮਨਦੀਪ ਜੈਂਤੀਪੁਰੀ ਜੀ ਉਹ ਲੈ ਕੇ ਗਾਂਹ ਤੋਰੇ ਨੇ। ਔਰ ਤੁਸੀਂ ਦੇਖਦੇ ਪਏ ਹੋ ਕਿ ਪਿਛਲੇ ਕਿੰਨੇ ਕਾਫੀ ਸਮੇਂ ਤੋਂ ਬਟਾਲਾ ਹਲਕੇ ਦੇ ਵਿੱਚ ਵਿਚਰਦੇ ਪਏ ਨੇ।
ਪਰ ਸਵਾਲ ਤੇ ਇਹ ਹੈ ਕਿ ਤੁਸੀਂ ਹੁਣ ਪਿੰਡਾਂ ਦੇ ਵਿੱਚ ਜਾ ਰਹੇ ਹੋ, ਵਿਚਰ ਰਹੇ ਹੋ ਤੁਸੀਂ ਜਿਵੇਂ ਹੀ ਇੱਕ ਵੀਡੀਓ ਜਾਰੀ ਕਰਦੇ ਜਾਂ ਫੋਟੋਆਂ ਪਾਉਂਦੇ ਜੇ ਕਿ ਇੱਕ ਪਿੰਡ ਦਾ ਸਰਪੰਚ ਹੈ, ਉਹਨੇ ਆਮ ਆਦਮੀ ਪਾਰਟੀ ਛੱਡੀ ਤੇ ਕਾਂਗਰਸ ਜੁਆਇਨ ਕਰ ਲਈ, ਤੇ ਨਾਲ ਹੀ ਅਗਲੇ ਦਿਨ ਜਾਂ ਉਸੇ ਦਿਨ ਜਾਂ ਉਸੇ ਹੀ ਸ਼ਾਮ ਨੂੰ ਅਗਲਾ ਬੰਦਾ ਬਿਆਨ ਦਿੰਦਾ ਹੈ, ਬਕਾਇਦਾ ਸ਼ਾਮਲ ਹੋਣ ਵਾਲਾ, ਕਿ ਦੇਖੋ ਜੀ ਮੈਂ ਤੇ ਵੈਸੇ ਹੀ ਕਿਸੇ ਕੰਮ ਉਹਨਾਂ ਮੈਨੂੰ ਬੁਲਾਇਆ ਤੇ ਮੇਰੇ ਗਲ 'ਚ ਧੱਕੇ ਦੇ ਨਾਲ ਹੀ ਉਹਨਾਂ ਨੇ ਕਾਂਗਰਸ ਦਾ ਸਰੋਪਾ ਪਾਤਾ, ਤੇ ਮੈਂ ਤੇ ਪਹਿਲਾਂ ਵੀ ਆਮ ਆਦਮੀ ਪਾਰਟੀ ਦਾ ਸਿਪਾਹੀ ਸੀ, ਹੁਣ ਵੀ ਆਮ ਆਦਮੀ ਪਾਰਟੀ ਦਾ ਵਫਾਦਾਰ ਹੈ।
ਜੀ,
ਜਦੋਂ ਕੋਈ ਸਰਪੰਚ ਤੁਹਾਡੇ ਨਾਲ ਟਿਕਦਾ ਹੀ ਨਹੀਂ, ਦਿਲੋਂ ਆਉਂਦਾ ਹੀ ਨਹੀਂ, ਤੁਸੀਂ ਧੱਕੇ ਨਾਲ ਕਿਉਂ ਲਿਆਉਂਦੇ ਹੋ, ਕਿਉਂ ਉਹਦੇ ਗਲ 'ਚ ਸਰੋਪਾ ਪਾਉਂਦੇ ਹੋ?
ਦੇਖੋ ਜੀ, ਮੈਂ ਸਮਝਦਾ, ਮੈਂ ਵੀ ਉਹ ਵੀਡੀਓ ਦੇਖੀ ਸੀ, ਤੁਸੀਂ ਉਸ ਬੰਦੇ ਦਾ ਚਿਹਰਾ ਨਹੀਂ ਪੜਿਆ। ਜਦੋਂ ਇਹਨਾਂ ਨੇ ਉਹਨੂੰ ਵਾਪਸ ਖੜ ਕੇ ਤੇ ਕਹਿਤਾ ਜੀ ਇਹ ਆਮ ਆਦਮੀ ਦਾ ਪਾਰਟੀ ਦਾ ਸਰਪੰਚ ਸੀਗਾ, ਤੁਸੀਂ ਉਹਦੇ ਚਿਹਰਾ ਪੜ੍ਹਨ ਦੀ ਕੋਸ਼ਿਸ਼ ਕਰੋ, ਉੱਤੇ ਕਿੰਨਾ ਦਬਾਅ ਲੱਗਣ ਡਿਆ ਸੀਗਾ ਉਸ ਬੰਦੇ ਦੇ ਉੱਤੇ, ਕਿ ਉਹਦੇ ਤੇ ਦਬਾਅ ਪਾ ਕੇ ਉਹਨੂੰ ਵਾਪਸ ਲਿਆ ਜਾਇਆ ਗਿਆ ਤੇ ਉਹਦੇ ਕੋਲੋਂ ਅਖਵਾਇਆ ਗਿਆ ਕਿ ਵੀ ਮੈਂ ਤੇ ਆਮ ਆਦਮੀ ਪਾਰਟੀ ਦਾ ਸੀ, ਮੈਂ ਆਮ ਆਦਮੀ ਪਾਰਟੀ ਵਿੱਚ ਰਹਿਣਾ। ਔਰ ਤੁਸੀਂ ਲੋਕਾਂ ਦੇ ਚਿਹਰੇ ਪੜੋ।
ਕਾਹਦਾ ਡਰ ਹੈ ਜੀ? ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਨੂੰ ਮੈਂ ਤਾਂ ਨਹੀਂ ਕਦੀ ਦਾਬਾ ਮਾਰਦਿਆਂ ਦੇਖਿਆ ਕਿਸੇ ਨੂੰ।
ਮੈਂ ਤੇ ਸਮਝਦਾ ਤੁਸੀਂ ਇੰਨੀ ਗੱਲ ਕਹਿੰਦੇ ਹੋ ਤਾਂ ਤੁਸੀਂ ਸੋਸ਼ਲ ਮੀਡੀਆ ਤੇ ਜਾਓ ਦੇਖੋ, ਸੋਸ਼ਲ ਮੀਡੀਆ ਤੇ ਜ਼ਰਾ ਜਿੰਨੀ ਇਹਨਾਂ ਦੇ ਕੋਈ ਇਹੋ ਜਿਹਾ ਕੰਮ ਜਿਹੜਾ ਕੋਈ ਲੋਕਾਂ ਨੂੰ ਨਹੀਂ ਪਸੰਦ, ਉਹਦੇ ਤੇ ਜੇ ਕੋਈ ਸੋਸ਼ਲ ਮੀਡੀਆ ਤੇ ਟਿੱਪਣੀ ਕਰ ਦਿੰਦਾ ਜਾਂ ਉਹਦੇ ਤੇ ਕਮੈਂਟ ਦਿੰਦਾ, ਇਹ ਉਹਦੇ ਘਰ ਪੁਲਿਸ ਭੇਜ ਦਿੰਦੇ ਨੇ, ਉਹਨੂੰ ਪਰਚਾ ਦਰਜ ਕਰਨ ਦੀਆਂ ਧਮਕੀਆਂ ਮਿਲਦੀਆਂ ਨੇ। ਤੁਸੀਂ ਕਿਸ ਤਰ੍ਹਾਂ ਕਹਿੰਦੇ ਹੋ ਜੀ ਕੋਈ ਦਬਾਅ ਨਹੀਂਗਾ? ਇੱਥੋਂ ਤੱਕ ਤਾਂ ਦਬਾਅ ਆ, ਜੇ ਕੋਈ ਇਹਨਾਂ ਦੇ ਖਿਲਾਫ ਮਾੜੀ ਜਿਹੀ ਗੱਲ ਲਿਖਦਾ, ਖਿਲਾਫ ਨਹੀਂ ਹੁੰਦੀ ਉਹ, ਜਦ ਕਿ ਹੁੰਦੀ ਸ਼ਹਿਰ ਦੇ ਹਿੱਤ ਦੇ ਵਿੱਚ ਆ, ਇਹ ਉਹਨੂੰ ਵੀ ਆਪਣੇ ਖਿਲਾਫ ਸਮਝ ਲੈਂਦੇ ਨੇ।
ਪਰ ਤੁਹਾਡੇ ਕੋਲ ਤੋੜ ਕੀ ਹੈ ਫਿਰ ਇਸ ਵੇਲੇ, ਜੋ ਸਮਝਦੇ ਹੋ ਕਿ ਮੌਜੂਦਾ ਸੱਤਾ ਧਿਰ ਹੈ, ਸਰਕਾਰ ਹੈ ਅਗਲਿਆਂ ਦੀ, ਔਰ ਆਉਣ ਵਾਲੇ ਸਮੇਂ 'ਚ ਵੀ ਸਰਕਾਰ ਹੈਗੀ ਹੈ, ਅਗਲਾ ਬੜਾ ਸਾਫ਼ ਹੈ ਤੇ ਖਾਸ ਕਰਕੇ ਉੱਤੇ ਸਰਕਾਰ ਹੋਵੇ, ਥੱਲੇ ਇਹਨਾਂ ਦੇ ਜੇਕਰ ਬਲਾਕ ਸੰਮਤੀ ਮੈਂਬਰ ਬਣ ਜਾਂਦੇ, ਜ਼ਿਲ੍ਹਾ ਪ੍ਰੀਸ਼ਦ ਬਣ ਜਾਂਦੇ, ਤੇ ਪਿੰਡਾਂ ਦੀ ਨੁਹਾਰ ਤੇ ਬਦਲ ਗਈ ਨਾ, ਸਰਪੰਚ ਤੇ ਇਹਨਾਂ ਦੇ ਹੋ ਗਏ ਨੇ।
ਰਸ਼ਪਾਲ ਜੀ, ਤੁਸੀਂ ਪਿੰਡ ਪਿੰਡ ਜਾਂਦੇ ਪਏ ਹੋ, ਇਲੈਕਸ਼ਨ ਕਵਰ ਕਰਦੇ ਪਏ ਜੇ।
ਜੀ ਜੀ।
ਮੈਂ ਤੇ ਤੁਹਾਨੂੰ ਇਹ ਕਹਾਂਗਾ ਕਿ ਕੰਧ ਤੇ ਲਿਖਿਆ ਸਾਡੀ ਜਨਤਾ ਨੂੰ ਪੜ੍ਹ ਲੈਣਾ ਚਾਹੀਦਾ ਕਿ ਆਉਣ ਵਾਲੀ ਸਰਕਾਰ ਕਾਂਗਰਸ ਦੀ ਆ ਪੰਜਾਬ ਦੇ ਵਿੱਚ ਦੋ ਹਜ਼ਾਰ ਸਤਾਈ ਦੇ ਵਿੱਚ।
ਤੁਸੀਂ ਇੱਕ ਚੀਜ਼ ਦਾ ਖਿਆਲ ਕਰੋ ਕਿ ਵੀ ਚਾਰ ਸਾਲ ਹੋ ਗਏ ਸਰਕਾਰ ਨੂੰ ਆਇਆ ਔਰ ਇਹਨਾਂ ਦੀ ਕਾਰਗੁਜ਼ਾਰੀ ਮੈਂ ਤੁਹਾਨੂੰ ਦੱਸਣ ਲੱਗਾ।
ਹੂੰ
ਮੈਂ ਤੁਹਾਨੂੰ ਦੋ ਹਜ਼ਾਰ ਦੋ ਦਾ ਇੰਸੀਡੈਂਟ ਦੱਸਦਾ, ਜਦੋਂ ਅਸ਼ਵਨੀ ਸੇਖੜੀ ਪਾਰਲੀਮੈਂਟ ਸੈਕਟਰੀ ਬਣਿਆ ਸੀ ਤੇ ਇੱਕ ਸਾਲ ਅਕਾਲੀ ਭਾਜਪਾ ਦੇ ਪ੍ਰਧਾਨ ਦਾ, ਨਗਰ ਕੌਂਸਲ ਦੇ ਪ੍ਰਧਾਨ ਦਾ ਰਹਿੰਦਾ ਸੀ।
ਹੂੰ
ਅਸ਼ਵਨੀ ਸੇਖੜੀ ਨੇ ਉਸ ਵੇਲੇ ਵੀ ਫੰਡ ਲਿਆ ਕੇ ਦਿੱਤਾ ਸੀ ਬਟਾਲੇ ਨੂੰ, ਔਰ ਇਸ ਗੱਲ ਦਾ ਸਭ ਨੂੰ ਪਤਾ ਆ ਕਿ ਉਹਨੇ ਵਿਤਕਰਾ ਕੋਈ ਨਹੀਂ ਕੀਤਾ ਵੀ ਸਰਕਾਰ ਸਾਡੀ ਆ, ਮੈਂ ਇਹਨਾਂ ਨੂੰ ਕਿਉਂ ਫੰਡ ਲਿਆ ਕੇ ਦੇਵਾਂ।
ਠੀਕ ਹੈ।
ਚਾਰ ਸਾਲ ਹੋ ਗਏ ਨੇ, ਸਾਡੇ ਐਮ ਐਲ ਏ ਸਾਹਿਬ ਨੇ ਰੁਪਈਆ ਫੰਡ ਨਹੀਂ ਦਿੱਤਾ ਕਾਰਪੋਰੇਸ਼ਨ ਨੂੰ ਲਿਆ ਕੇ ਕਿ ਵੀ ਲਓ ਜੀ, ਇੱਥੇ ਮੇਰੇ ਮਨ 'ਚ ਇਹੋ ਕੋਈ ਨਹੀਂ, ਸ਼ਹਿਰ ਦੀ ਜਿਹੜੀ ਆ ਸੁੰਦਰਤਾ, ਸ਼ਹਿਰ ਦੀ ਡਿਵੈਲਪਮੈਂਟ ਹੋਣੀ ਚਾਹੀਦੀ ਆ, ਬਿਲਕੁਲ ਨਹੀਂ ਲਿਆ ਕੇ ਦਿੱਤਾ।
ਬਲਾਕ ਸੰਮਤੀ ਇਲੈਕਸ਼ਨਾਂ ਤੇ ਜ਼ਿਲ੍ਹਾ ਪ੍ਰੀਸ਼ਦ ਤੁਹਾਡੇ ਲਈ, ਕਾਂਗਰਸ ਪਾਰਟੀ ਦੇ ਲਈ ਔਰ ਦੀਪੂ ਜੈਂਤੀਪੁਰੀਏ ਦੇ ਲਈ ਕੀ ਮਾਇਨੇ ਰੱਖਦੀ ਹੈ, ਖਾਸ ਕਰਕੇ ਚਿਹਰੇ ਤੁਸੀਂ ਵੀ ਹੋ?
ਇਹ ਇੱਕ ਮੀਲ ਪੱਥਰ ਸਾਬਤ ਹੋਏਗੀ ਜੀ। ਦੋ ਹਜ਼ਾਰ ਸਤਾਈ ਦੀ ਜਿਹੜੀ ਸਾਡੀ ਆ ਚੋਣਾਂ ਆਉਣ ਵਾਲੀਆਂ ਨੇ, ਇਹ ਉਹਦਾ ਟ੍ਰੇਲਰ ਆ, ਉਹ ਤੁਸੀਂ ਦੇਖੋਗੇ।
ਹੂੰ ਅੱਛਾ।
ਅਸੀਂ ਇਹ ਇਹ ਜਿਹੜੀਆਂ ਸੰਮਤੀ ਦੀਆਂ, ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਬੜੇ ਸ਼ਾਨਦਾਰ ਤਰੀਕੇ ਨਾਲ ਜਿੱਤ ਕੇ ਨਿਕਲਾਂਗੇ ਔਰ ਦੋ ਹਜ਼ਾਰ ਸਤਾਈ ਦੇ ਵਿੱਚ ਬਟਾਲੇ ਤੋਂ, ਜੋ ਮੈਂ ਸਮਝਦਾ ਕਿ ਪਾਰਟੀ ਦਾ ਇਸ਼ਾਰਾ ਹੈ ਕਿ ਬਟਾਲੇ ਤੋਂ ਜਿਹੜਾ ਸਾਡਾ ਇਹ ਆਉਣ ਵਾਲਾ ਕਾਂਗਰਸ ਨੂੰ ਜਿਹੜਾ ਰਿਪਰੈਜ਼ੈਂਟ ਕਰੇਗਾ, ਉਹ amandeepjaintipur ਜੀ ਹੀ ਕਰਨਗੇ।
ਹੂੰ ਹੂੰ
ਜੋ ਸ
ਅੱਛਾ, ਤੁਸੀਂ ਤੇ ਕਹਿ ਰਹੇ ਹੋ ਕਿ ਅਸੀਂ ਸਾਰੀਆਂ ਸੀਟਾਂ ਜਿੱਤਣੀਆਂ ਨੇ। ਆ ਬੋਦੇ ਦੀ ਖੂਹੀ ਦਾ ਸਰਪੰਚ ਹੈ, ਸਭਾ ਸਰਪੰਚ, ਅਗਲੇ ਨੇ ਐਲਾਨੀਆ ਕਿਹਾ ਕਿ ਮੇਰੇ ਪਿੰਡ ਦੇ ਵਿੱਚ ਕਾਂਗਰਸ ਦਾ ਬੂਥ ਨਹੀਂ ਲੱਗੇਗਾ।
ਬਿਲਕੁਲ ਹੂੰ ਗੱਲ ਇਹ ਆ, ਦਿਨ ਤੇ ਆ ਲੈਣ ਦਿਓ, ਵੋਟਾਂ ਦੇ ਦਿਨ ਤੇ ਆ ਲੈਣ ਦਿਓ, ਕੀ ਪਤਾ ਉਹਦਾ ਨਹੀਂ ਲੱਗਦਾ ਕਿ ਇਹਨਾਂ ਦਾ ਨਹੀਂ ਲੱਗਦਾ।
ਹੂੰ
ਇਹੋ ਜਿਹੇ ਚੈਲੰਜ ਕਰਨੇ ਚੰਗੇ ਨਹੀਂ ਹੁੰਦੇ ਸਿਆਸਤ ਦੇ ਵਿੱਚ। ਇਹ ਤੇ ਇੱਕ ਫੇਅਰ ਇਲੈਕਸ਼ਨ ਹੋਣੀ ਚਾਹੀਦੀ ਹੈ।
ਹੂੰ
ਜੇ ਸਾਡਾ ਵੀ ਕੋਈ ਬੰਦਾ ਇੰਨੀ ਗੱਲ ਕਹਿੰਦਾ ਤਾਂ ਮੈਂ ਉਹਨੂੰ ਕਹਾਂ ਗਲਤ ਆ।
ਠੀਕ ਹੈ।
ਇਹ ਸਿਆਸਤ ਰਾਜਨੀਤੀ ਦੇ ਵਿੱਚ ਇਹੋ ਜਿਹੀ ਗੱਲ ਨਹੀਂ ਹੋਣੀ ਚਾਹੀਦੀ, ਹਰ ਇੱਕ ਨੂੰ ਇੱਕ ਬਰਾਬਰ ਦਾ ਮੌਕਾ ਜਿਹੜਾ ਮਿਲਣਾ ਚਾਹੀਦਾ ਸਿਆਸਤ।
ਸਿਆਸਤ ਇਸ ਵਾਰੀ ਬਲਾਕ ਸੰਮਤੀ ਚੋਣਾਂ ਤੇ ਜਿਹੜੀਆਂ ਜ਼ਿਲ੍ਹਾ ਪ੍ਰੀਸ਼ਦ ਨੇ, ਇਹ ਸਾਮ ਦਾਮ ਦੰਡ ਭੇਦ ਕਿ ਇਹਨਾਂ ਦੇ ਉੱਤੇ ਆ ਕਿ ਇਹਨਾਂ ਤੋਂ ਕੁਝ ਹਟ ਕੇ ਵੀ ਆ ਵੀ ਜੋ ਕਰਨਾ ਪੈਂਦਾ ਕਰੋ, ਲੜਾਈ ਝਗੜਾ ਹੋਏਗਾ ਤੇ ਉਹ ਵੀ ਹੋਏਗਾ, ਮਤਲਬ ਕੀ ਲੱਗਦਾ ਤੁਹਾਨੂੰ?
ਦੇਖੋ, ਸਾਮ ਦਾਮ ਦੰਡ ਭੇਦ, ਤੁਸੀਂ ਇਹ ਲਫ਼ਜ਼ ਮਸ਼- ਮਨੀਸ਼ ਸਿਸੋਦੀਆ ਜੀ ਜਿਹੜੇ ਇਹਨਾਂ ਦੇ ਨੇ ਦਿੱਲੀ ਤੋਂ, ਇਹ ਉਹਨਾਂ ਨੇ ਵਰਤੇ ਨੇ ਜੀ।
ਉਹ ਸਾਰਿਆਂ ਤੇ ਲਾਗੂ ਹੁੰਦੇ ਆ ਜੀ, ਸਾਰੇ ਵਰਤਦੇ ਆ,
ਦੇਖੋ, ਮੈਂ ਤੇ ਇੱਕ ਗੱਲ, ਪਰ ਸਾਡੇ ਕਿਸੇ ਲੀਡਰ ਨੇ ਇਹ ਅੱਜ ਤੱਕ ਇਹ ਗੱਲ ਨਹੀਂ ਕਹੀ, ਬਟ ਇਹਨਾਂ ਨਹੀਂ, ਮੈਂ ਇਹ ਨਹੀਂ ਕਹਿੰਦਾ, ਪਰ ਉਹਨਾਂ ਨੇ ਕਹੀ ਹੈ, ਜਿਹੜੀ ਗੱਲ ਕਹੀ ਆ।
ਕਈ ਨਾ ਹੋਵੇ ਵਰਤਦੇ ਸਾਰੇ ਆ ਜੀ।
ਮੈਂ ਮੈਂ ਵੀ ਨਹੀਂ ਕਹਿ ਸਕਦਾ।
ਨਹੀਂ, ਵਰਤਦੇ ਸਾਰੇ ਆ ਕਿ ਨਹੀਂ, ਇਹ ਦੱਸ ਦਿਓ। ਤੁਸੀਂ ਸਿਆਸਤ ਕਰਦੇ ਹੋ, ਤੁਸੀਂ ਵੀ ਵਰਤਦੇ ਹੋ।
ਮੈਂ ਦੇਖੋ ਰਿਸ਼ਪਾਲ ਜੀ, ਅਸੀਂ ਕਾਂਗਰਸ ਸਰਕਾਰਾਂ ਵੀ ਵੇਖੀਆਂ, ਅਕਾਲੀ ਭਾਜਪਾ ਸਰਕਾਰ ਵੀ ਵੇਖੀ ਆ, ਇਹੋ ਜਿਹਾ ਗਿਰਿਆ ਹੋਇਆ ਪੱਧਰ ਅੱਜ ਤੱਕ ਕਿਸੇ ਰਾਜਨੀਤਿਕ ਇਨਸਾਨ ਦਾ ਜਾਂ ਐਮ ਐਲ ਏ ਦਾ ਨਹੀਂ ਵੇਖਿਆ।
ਹੂੰ ਫਾਰਮੂਲਾ ਕੀ ਆ ਫਿਰ ਬਲਾਕ ਸੰਮਤੀ ਜਿੱਤਣ ਦਾ ਤੁਹਾਡੇ ਕੋਲ?
ਫਾਰਮੂਲਾ ਲੋਕਾਂ ਦੇ ਵਿੱਚ ਜਾਣਾ, ਲੋਕਾਂ ਨੂੰ ਸਮਝਾਇਆ ਕਿ ਵੀ ਇਹਨਾਂ ਨੇ ਪਿੱਠ ਪਾਈ ਆ, ਸਰਕਾਰ ਕਾਰਪੋਰੇਸ਼ਨ ਜੇ ਕਾਂਗਰਸ ਦੀ ਆ ਤੇ ਪੈਸਾ ਨਹੀਂ ਦੇਣਾ ਕੋਈ ਲਿਆ ਕੇ।
ਹੂੰ ਹੂੰ
ਲੋਕਾਂ ਨੂੰ ਪਤਾ ਲੱਗ ਗਿਆ ਕਿ ਸਰਕਾਰ ਅੱਗੋਂ ਆਉਣ ਵਾਲੀ ਕਾਂਗਰਸ ਦੀ ਆ, ਤੇ ਅਸੀਂ ਪਾਗਲ ਆ ਕਿ ਵੀ ਇਹਨਾਂ ਨੂੰ ਵੋਟਾਂ ਪਾ ਕੇ ਜਿਤਾਵਾਂਗੇ ਕਿ ਮੁੜ ਕੇ ਚਾਰ ਸਾਲ ਹੋਣ ਹੋਵੇ ਕਾਂਗਰਸ ਕੋਲੋਂ ਸਰਕਾਰ ਕਾਂਗਰਸ ਦੀ ਬਣ ਜਾਵੇ, ਅਸੀਂ ਵਹਿੰਦੇ ਰਹੀਏ ਸੰਮਤੀਆਂ ਵਾਲੇ ਮੂੰਹ ਚੁੱਕ ਕੇ।
ਹੂੰ ਹੂੰ
ਲੋਕਾਂ ਨੂੰ ਸਮਝ ਲੱਗ ਗਈ ਇਸ ਗੱਲ ਦੀ, ਪ੍ਰਚਾਰ ਵੀ ਇਸ ਗੱਲ ਦਾ ਹੀ ਹੋ ਰਿਹਾ ਕਿ ਵੀ ਇਹ ਸਾਲ ਕਿਸੇ ਵੀ ਤਰ੍ਹਾਂ ਇਹਨਾਂ ਜੋ ਦਬਕੇ ਮਾਰਦੇ ਨੇ, ਡਰਾਉਂਦੇ ਨੇ, ਧਮਕਾਉਂਦੇ ਨੇ, ਪਰ ਇਹਨਾਂ ਦੇ ਡਰਾਵੇ 'ਚ ਧਮਕਾ ਇਹਨਾਂ ਧਮਕੀਆਂ 'ਚ ਨਹੀਂ ਆਉਣਾ।
ਹੂੰ ਠੀਕ ਹੈ। ਹੂੰ
ਸਰਕਾਰ ਜਿਹੜੀ ਆ ਸੰਮਤੀਆਂ ਕਾਂਗਰਸ ਸਭ ਨੇ ਜਿੱਤ ਕੇ ਦੇਣੀਆਂ ਨੇ। ਲੋਕਾਂ ਨੇ, ਸਰਪੰਚਾਂ ਨੇ, ਲੋਕਾਂ ਦੇ ਨਿਵਾਸੀਆਂ ਨੇ ਇਹ ਤਹੱਈਆ ਕਰ ਲਿਆ। ਕੋਈ ਬੋਲੇ ਜਾਂ ਨਾ ਬੋਲੇ, ਪਰ ਤੁਸੀਂ ਉਹਦੇ ਚਿਹਰੇ ਪੜ੍ਹੋ, ਤੁਹਾਨੂੰ ਪਤਾ ਲੱਗ ਜਾਏਗਾ।
ਅੱਛਾ ਹਰਿੰਦਰ ਜੀ, ਜਿਹੜੇ ਕਾਂਗਰਸੀ ਘਰਾਂ ਦੇ ਵਿੱਚ ਚੁੱਪ ਕਰਕੇ ਬਹਿ ਗਏ ਨੇ, ਜ਼ਿੰਮੇਵਾਰੀਆਂ ਸੀ ਉਹਨਾਂ ਦੀਆਂ ਵੀ ਇਸ ਇਲੈਕਸ਼ਨ ਦੇ ਵਿੱਚ ਰਜਾਈਆਂ ਛੱਡ ਦਿੰਦੇ ਤਾਂ ਨਿਕਲਦੇ ਬਾਹਰ ਮੈਦਾਨ ਦੇ ਵਿੱਚ, ਉਹ ਕਾਰਨ ਕੀ ਹੈ, ਵਜ੍ਹਾ ਕੀ ਹੈ? ਉਹ ਉੱਠਣਗੇ ਕਿੱਦਾਂ ਉੱਠਣਗੇ, ਕੌਣ ਉਠਾਏਗਾ, ਕੌਣ ਕੱਢੇਗਾ ਘਰਾਂ 'ਚੋਂ ਉਹਨਾਂ ਨੂੰ? ਤੇ ਜੇਕਰ, ਕਿਉਂਕਿ ਇਹ ਜਿਹੜੀ ਇਲੈਕਸ਼ਨ ਹੈ ਇਹ ਦੀਪੂ ਲੜ ਰਿਹਾ ਕਿ ਕਾਂਗਰਸ ਲੜ ਰਹੀ ਹੈ, ਇਹ ਵੀ ਜਰਾ ਨਾਲ ਕਲੀਅਰ ਕਰ ਦਿਓ। ਤੇ ਜਿਹੜੇ ਨਹੀਂ ਤੁਰ ਰਹੇ ਉਹ ਕਿਉਂ ਨਹੀਂ ਤੁਰ ਰਹੇ?
ਸਾਰੇ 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 ਧੜੇ ਲੜ ਰਹੇ ਜੀ ਇਲੈਕਸ਼ਨ, ਆਪਣੇ ਆਪਣੇ ਤੌਰ 'ਤੇ ਹਰ ਕੋਈ ਜ਼ੋਰ ਲਗਾ ਰਿਹਾ, ਕੋਈ ਧੜੇਬਾਜ਼ੀ ਨਹੀਂ, ਸਭ ਲੱਗੇ ਹੋਏ ਨੇ।
ਹਾਂ,
ਬਾਜਵਾ ਸਾਹਿਬ ਦੇ ਵੀ ਜਿਹੜੇ ਤੁਸੀਂ ਧੜੇਬਾਜ਼ੀ ਕਹਿੰਦੇ ਪਈ ਅਜੇ ਰਜਾਈਆਂ ਲੈ ਕੇ ਸੁੱਤੇ ਨੇ, ਸਭ ਲੱਗੇ ਹੋਏ ਨੇ। ਉਹਨਾਂ ਦੇ ਮੈਸੇਜ ਜਾ ਰਹੇ ਨੇ ਲੋਕਾਂ ਨੂੰ ਵੀ ਉੱਠੋ ਬਈ, ਕਾਂਗਰਸ ਨੂੰ ਵੋਟਾਂ ਪਾਓ ਜਾ ਕੇ, ਤਗੜੇ ਹੋ ਕੇ ਜਿਤਾਓ ਸੰਮਤੀਆਂ ਤੁਸੀਂ। ਮੈਂ ਨਹੀਂ ਸਮਝਦਾ ਇਹੋ ਜਿਹੀ ਕੋਈ ਗੱਲ ਹੈਗੀ ਕਿਤੇ।
ਅੱਛਾ ਅੱਛਾ, ਤੇ ਇਹ ਜਿਹੜੀ ਜਿੱਤ ਹੈ ਕੀ ਪਿੜ ਬੰਨੇਗੀ, ਕਿਹੜਾ ਮੁੱਢ ਬੰਨੇਗੀ?
ਮੈਂ ਤੁਹਾਨੂੰ ਅੱਗੇ ਕਿਹਾ ਕਿ ਰਛਪਾਲ ਜੀ, ਇਹ ਜਿੱਤ ਜਿਹੜੀ ਹੋਗੀ ਇਹ ਟ੍ਰੇਲਰ ਆ ਕਾਂਗਰਸ ਪਾਰਟੀ ਵੱਲੋਂ ਦੋ ਹਜ਼ਾਰ ਸਤਾਈ ਦੀ ਜਿੱਤ ਦਾ।
ਹੂੰ ਇਹ ਤਾਂ ਦਾਅਵਾ ਹੈ ਕਿ ਗਰੰਟੀ ਹੈ?
ਤੁਸੀਂ ਇਹਨੂੰ ਦਾਅਵਾ ਕਹਿ ਲਓ, ਤੁਸੀਂ ਇਹਨੂੰ ਗਰੰਟੀ ਕਹਿ ਲਓ, ਜਿਹੜੀ ਗੱਲ ਮੈਂ ਤੁਹਾਨੂੰ ਕਹਿ ਰਿਹਾ, ਤੁਸੀਂ ਦੇਖਣਾ ਇਹਦਾ ਰਿਜ਼ਲਟ ਮਿਲੇਗਾ।
ਪਰ ਹਰਿੰਦਰ ਜੀ, ਜ਼ਰੂਰੀ ਵੀ ਹੈ ਨਾ, ਤੁਸੀਂ ਇੱਕ ਸੁਲਝੇ ਹੋਏ ਲੀਡਰ ਹੋ। ਦੇਖੋ, ਤੁਹਾਡੇ ਆંકੜੇ ਜਿਹੜੇ ਨੇ ਨਾ ਬੜੇ ਫਿੱਟ ਹੁੰਦੇ ਨੇ। ਤੁਸੀਂ ਜਿਹੜੇ ਵੀ ਆંਕੜੇ ਰੱਖਦੇ ਨਾ ਆਪਣੀ ਫਿੰਗਰਾਂ ਦੇ ਉੱਤੇ, ਜਿੰਨੇ ਵੀ ਅੱਜ ਤੱਕ ਸਾਨੂੰ ਸਾਡੇ ਨਾਲ ਸਾਂਝੇ ਵੀ ਕੀਤੇ ਨੇ, ਉਹ ਬੜੇ ਇੱਕਦਮ ਫਿੱਟ ਐਂਡ ਫਾਈਨਲ ਨਿਕਲਦੇ ਰਹੇ ਨੇ। ਸੋ ਤੁਸੀਂ ਪਿੰਡਾਂ 'ਚ ਵਿਚਰ ਰਹੇ ਹੋ, ਡਰ ਖੌਫ ਦੀ ਗੱਲ ਕਰਦੇ ਹੋ ਜਾਂ ਲੋਕਪ੍ਰਿਯਤਾ ਦੀ ਗੱਲ ਕਰ ਰਹੇ ਹੋ। ਕਈ ਵਾਰੀ ਅਸੀਂ ਸਿਆਸੀ ਬੰਦੇ ਹਾਂ, ਕਿਸੇ ਦੀ ਲੋਕਪ੍ਰਿਯਤਾ ਨੂੰ ਅਸੀਂ ਡਰ ਤੇ ਖੌਫ ਕਹਿ ਕੇ ਲੋਕਾਂ ਦੇ ਵਿੱਚ ਭੰਡ ਦਿੰਦੇ ਹਾਂ। ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਅਜੇ ਤੱਕ ਤੇ ਬੇਦਾਗ ਹੈ, ਕੋਈ ਦਾਗ ਤੇ ਨਹੀਂ ਤੁਸੀਂ ਲੋਕ ਸਾਰੇ ਜਾਣੇ ਰਲ ਕੇ ਸਾਬਤ ਨਹੀਂ ਕਰ ਸਕਦੇ।
ਮੈਂ ਇਸ ਗੱਲ 'ਤੇ ਨਹੀਂ ਕੋਈ ਕਮੈਂਟ ਕਰਨਾ ਚਾਹੁੰਦਾ।
ਹੂੰ
ਇਹ ਤਾਂ ਜਦੋਂ ਕੋਈ ਸਾਹਮਣੇ ਗੱਲ ਆਏਗੀ ਉਦੋਂ ਹੀ ਗੱਲ ਕਰਾਂਗੇ, ਕਿਉਂਕਿ ਅਜੇ ਇਸ ਇਸ਼ੂ 'ਤੇ ਕੋਈ ਗੱਲ ਕਰਨੀ ਮੈਂ ਨਹੀਂ ਸਮਝਦਾ। ਜਦੋਂ ਤੱਕ ਤੁਸੀਂ ਦਾਗ ਦੀਆਂ ਗੱਲਾਂ ਕਰਦੇ ਹੋ ਅਤੇ ਮੈਂ ਆਨਾ ਵੀ ਤੁਸੀਂ ਵੇਖ ਸਕਦੇ ਹੋ ਮੇਰੇ ਕੋਲ ਕੀ ਸੀਗਾ ਜਦੋਂ ਮੈਂ ਇਲੈਕਸ਼ਨ ਲੜੀ, ਅੱਜ ਮੇਰੇ ਕੋਲ ਕੀ ਹੈ, ਕਿੰਨੇ ਚਿਰ 'ਚ ਆ ਗਿਆ ਮੇਰੇ ਕੋਲ, ਕੀ ਕੁਝ ਬਣ ਗਿਆ।
ਹੂੰ
ਟਾਕ ਆਫ the town ਆ, ਮੇਰੇ ਮੂੰਹ ਨਾ ਕਹਾਓ।
ਚਲੋ ਫਿਰ ਤੁਸੀਂ ਆਪਣਾ ਫਾਰਮੂਲਾ ਕੋਈ ਸ਼ੇਅਰ ਕਰਨਾ ਚਾਹੋਗੇ? ਜਿੱਤ ਵਾਲਾ ਜਿਹੜਾ ਤੁਸੀਂ ਗਰੰਟੀ ਦੇ ਰਹੇ ਹੋ, ਕਿਹੜੇ ਫਾਰਮੂਲੇ ਨਾਲ ਤੁਹਾਡੀ ਜਿੱਤ ਹੈ?
ਦੇਖੋ ਜੀ, ਮੈਂ ਤੇ ਲੋਕਾਂ ਦੇ ਚਿਹਰੇ ਪੜ੍ਹੇ ਆ, ਲੋਕਾਂ ਦੀ ਭਾਵਨਾਵਾਂ ਨਾਲ, ਲੋਕਾਂ ਨਾਲ ਮੈਂ ਸ਼ੇਅਰ ਕੀਤੀਆਂ ਜਾ ਕੇ ਗੱਲਾਂ, ਉਹਨਾਂ ਦੇ ਨਾਲ ਸੁਣੀਆਂ ਨੇ, ਜੋ ਮੈਂ ਉੱਥੋਂ ਹੀ ਮੈਂ ਇਹ ਲਾਇਆ ਕਿ ਵੀ ਬਹੁਤ ਹੀ ਕਾਂਗਰਸ ਦੇ ਹਵਾ ਦੇ ਵਿੱਚ, ਪੱਖ ਦੇ ਵਿੱਚ ਹਵਾ ਚੱਲਦੀ ਹੈ।
ਹੂੰ ਠੀਕ ਹੈ। ਇੱਦਾਂ ਹੀ ਤਾਂ ਤੁਸੀਂ ਤਰਨ ਤਾਰਨ ਕਹਿੰਦੇ ਸੀ,
ਦੇਖੋ, ਤਰਨਤਾਰਨ ਦੀ ਗੱਲ ਜਿਹੜੀ ਹੈ, ਉਹ ਉਹਦੀ ਗੱਲ ਜਿਹੜੀ ਤੁਸੀਂ ਤਰਨਤਾਰਨ ਦੀ ਗੱਲ ਕਰਦੇ ਉਸ ਏਰੀਆ ਦੇ ਵਿੱਚ ਰਛਪਾਲ ਜੀ, ਰਛਪਾਲ ਜੀ, ਹੋ ਸਕਦਾ ਕਿ ਉੱਥੇ ਸਾਡੇ ਕਿਸੇ ਲੀਡਰ ਦੇ ਕੋਲੋਂ ਮੂੰਹ 'ਚੋਂ ਗਲਤ ਗੱਲ ਨਿਕਲ ਗਈ, ਉਹਦਾ ਖਜ਼ਾਨਾ ਭੁਗਤਣਾ ਪਿਆ।
ਕਿੰਨਵੇਂ ਨੰਬਰ 'ਤੇ ਆਏ? ਇਹ ਨਾ ਕਹੋ ਫਿਰ, ਕਿੰਨਵਾਂ ਨੰਬਰ ਸੀ ਉਦੋਂ?
ਅਸੀਂ ਮੰਨ ਲਏ ਉਸ ਗੱਲ ਨੂੰ, ਮੰਨ ਲਏ ਉਸ ਗੱਲ ਨੂੰ, ਉਹਦਾ ਸਾਨੂੰ ਨੁਕਸਾਨ ਵੀ ਹੋਇਆ।
ਅੱਛਾ, ਠੀਕ ਹੈ। ਇੱਥੇ
ਇੱਥੇ ਕਿਸੇ ਗੱਲ ਨੂੰ ਵਧੀਆ ਲੀਡਰ ਸਾਡਾ ਨੌਜਵਾਨ ਲੀਡਰ ਆ ਔਰ ਬੜਾ ਸਾਫ਼ ਸੁਥਰੇ ਇਮੇਜ ਵਾਲਾ ਲੀਡਰ ਆ ਉਹ।
ਹੂੰ
ਔਰ ਇਹੋ ਜਿਹੇ, ਔਰ ਮੈਂ ਤਾਂ ਇਹੋ ਜਿਹੇ ਇਹਨਾਂ ਦੇ ਨਾਲ ਜਾ ਕੇ ਦੇਖੇ ਆ ਰਾਜਨੀਤਿਕ ਲੀਡਰ ਜਿਹੜੇ ਨੇ, ਉਹ ਦੇ ਕਹਿ ਆਉਂਦੇ ਜੀ, ਭਰੋਸਾ ਦੇ ਆਉਂਦੇ ਜੀ, ਔਰ ਇਹ ਬੰਦਾ ਵਾਹਦ ਐਸਾ ਜੇ ਜਿਹੜਾ ਆਪਣੀ ਜੇਬ 'ਚੋਂ ਉਸ ਵੇਲੇ ਲੋੜਵੰਦ ਦੀ ਮਦਦ ਕਰਦਾ ਜੀ।
ਦੋ ਇੰਸੀਡੈਂਟ ਮੈਂ ਆਪਣੇ ਅੱਖੀਂ ਵੇਖ ਲਿਆ, ਆਪਣੇ ਹੱਥੀਂ। ਵਡਾਲਾ ਗ੍ਰੰਥੀਆਂ ਦੇ ਵਿੱਚ ਇੱਕ ਇੰਸੀਡੈਂਟ ਹੋਇਆ ਸੀ, ਜਦੋਂ ਉਹ ਬੱਚਾ ਇੱਕ ਮਹਾਰਾਜ ਦੀ ਗੁਰੂ ਗੋਬਿੰਦ ਸਿੰਘ ਪਿਛਲੇ ਪ੍ਰਕਾਸ਼ ਪੁਰਬ 'ਤੇ ਟਰਾਲੀ ਸਜਾਉਂਦਿਆਂ ਕਰੰਟ ਨਾਲ ਮਰ ਗਿਆ ਸੀਗਾ। ਉਹਦੇ ਘਰ ਜਾ ਕੇ ਹਾਲਾਤ ਵੇਖੇ ਨੇ, ਉਸੇ ਵੇਲੇ ਜਾ ਕੇ ਮੈਨੂੰ ਕਹਿੰਦੇ, ਅੰਕਲ ਕਿਸ ਤਰ੍ਹਾਂ ਕਰੀਏ, ਮੈਨੂੰ ਪਰਿਵਾਰ ਬਹੁਤ ਗਰੀਬ ਇਹ ਵਿਚਾਰੇ ਲੱਗਦੇ ਆ। ਮੈਂ ਕਿਹਾ ਜੋ ਤੁਹਾਡਾ ਮਨ ਕਰਦਾ ਤੁਸੀਂ ਦੇ ਦਿਓ, ਦੇਣਾ ਬਣਦਾ ਵੀ ਹੈ। ਚੁੱਪ ਕਰਕੇ ਇਹਨੇ ਕੱਢੇ ਅਮਾਊਂਟ ਵੀ, ਚਲੋ ਮੈਂ ਦੱਸਣੀ ਠੀਕ ਨਹੀਂ ਸਮਝਦਾ, ਚਲੋ ਠੀਕ ਨਹੀਂ ਲੱਗਦਾ, ਪਰ ਇਹਨਾਂ ਨੇ ਆਪਣੇ ਵੱਲੋਂ ਉੱਥੇ, ਮੈਂ ਦੇਖਦਾ ਕਿ ਲੀਡਰ ਕਹਿੰਦੇ ਨੇ ਜੀ ਸਰਕਾਰ ਵੱਲੋਂ ਤੁਹਾਨੂੰ ਦਵਾਵਾਂਗੇ।
ਹੂੰ ਨਹੀਂ ਨਹੀਂ, ਗੁਪਤ ਦਾਨ ਨੂੰ ਗੁਪਤ ਹੀ ਰੱਖੀ। ਹਾਂ ਬਿਲਕੁਲ।
ਉੱਥੇ ਸੁੱਚਾ ਸਿੰਘ ਛੋਟੇਪੁਰ ਅਕਾਲੀ ਜਿਹੜੇ ਸਾਡੇ ਲੀਡਰ ਸਨ ਉਸ ਵੇਲੇ, ਉਹ ਵੀ ਆਏ ਸਨ ਉੱਥੇ। ਉਹਨਾਂ ਨੂੰ ਮੈਂ ਕਿਹਾ, ਜਥੇਦਾਰ ਜੀ ਇੱਥੇ ਅਨਾਉਂਸ ਕਰਕੇ ਜਾਓ ਕਿ ਸਰਕਾਰ ਨੂੰ ਅਸੀਂ ਇਹਨਾਂ ਇਸ ਪਰਿਵਾਰ ਨੂੰ ਦਵਾਵਾਂਗੇ। ਉਹ ਨਹੀਂ ਜੀ, ਇਹੋ ਜਿਹੇ ਇੰਸੀਡੈਂਟ ਤੇ ਹੁੰਦੇ ਰਹਿੰਦੇ ਨੇ। ਮੈਂ ਕਿਹਾ ਯਾਰ ਹੱਦ ਹੋ ਗਈ ਆ, ਉਹ ਬੱਚਾ ਇੱਕ ਮਹਾਰਾਜ ਪਾਲਕੀ ਦੀ ਜਿਹੜੀ ਆ ਤਿਆਰ ਕਰਦਾ, ਕਰੰਟ ਲੱਗ ਗਿਆ, ਉੱਤੋਂ ਤਾਰ ਨਾਲ ਵਿਚਾਰੇ ਡੈਥ ਹੋ ਗਈ ਆ, ਤੇ ਇਹ ਇਸ ਗੱਲ ਨੂੰ ਲੈਂਦੇ ਕੋਈ ਨਹੀਂ। ਵਾਹ ਇੱਕ ਲੜਕਾ ਜੈਂਤੀਪੁਰਾ ਸਾਹਿਬ ਮੈਂ ਵੇਖਿਆ ਜਿਹਨੇ ਉਸੇ ਵੇਲੇ ਜਾ ਕੇ ਗਿਆ ਅਫਸੋਸ ਕਰਨ, ਨਾਲ ਹੀ ਉਸ ਪਰਿਵਾਰ ਦੀ ਮਾਲੀ ਸਹਾਇਤਾ ਕਰਕੇ ਆਇਆ।
ਸੋ ਬਹੁਤ ਬਹੁਤ ਸ਼ੁਕਰੀਆ ਸਰਦਾਰ ਹਰਿੰਦਰ ਸਿੰਘ ਜੀ ਤੁਹਾਡਾ, ਕਿਉਂਕਿ ਜਿਹੜੀ ਸਿਆਸਤ ਹੈ ਨਾ, ਇਹ ਬੜੀ ਟੇਢੀ ਖੀਰ ਹੈ। ਦਰਅਸਲ ਲੋਕਾਂ ਦੇ ਦਿਲਾਂ 'ਚ ਕੀ ਹੈ ਉਹ ਕਦੀ ਖੁੱਲ੍ਹ ਕੇ ਦੱਸਦੇ ਨਹੀਂ, ਉਹਨਾਂ ਨੇ ਕਰਨਾ ਕੀ ਹੈ ਇਹ ਵੀ ਨਹੀਂ ਪਤਾ ਲੱਗਣ ਦਿੰਦੇ। ਇਹ ਕਈ ਵਾਰੀ ਜਿਹੜੇ ਵੋਟਰ ਨੇ ਨਾ, ਆਂਡੇ ਕਿਤੇ ਤੇ ਕੁੜਕੁੜ ਕਿਤੇ। ਸੋ ਜਿਹੜੀ ਸਹੀ ਮਾਇਨੇ ਦੇ ਵਿੱਚ ਨਤੀਜੇ ਜਦੋਂ ਆਉਣੇ ਨੇ ਨਾ, ਇਹ ਜੇ ਚੌਦਾਂ ਤਰੀਕ ਵਾਲੇ ਦਿਨ ਵੀ ਲੋਕਾਂ ਨੇ ਬੜਾ ਬਦਲਣਾ ਹੈ, ਉੱਪਰ ਹੇਠਾਂ ਹੋਣਾ। ਸੋ ਸਹੀ ਨਤੀਜਿਆਂ ਤੋਂ ਬਾਅਦ ਹੀ ਪਤਾ ਲੱਗੇਗਾ ਵੀ ਵਾਕਿਆ ਹੀ ਸਰਦਾਰ ਹਰਿੰਦਰ ਸਿੰਘ ਦਾ ਭਰੋਸਾ ਜਿੱਤਦਾ, ਵਿਸ਼ਵਾਸ ਜਿੱਤਦਾ ਕਿ ਜਾਂ ਫਿਰ ਲੋਕ ਜਿਹੜੇ ਨੇ ਉਹ ਯੂ ਟਰਨ ਲੈ ਚੁੱਕੇ ਨੇ, ਜਾਂ ਫਿਰ ਆਮ ਆਦਮੀ ਪਾਰਟੀ ਤੋਂ ਸੰਤੁਸ਼ਟ ਨੇ, ਜਾਂ ਫਿਰ ਵੋਟਾਂ ਦੇ ਨਤੀਜੇ ਹੀ ਕਲੀਅਰ ਕਰਨਗੇ ਕਿ ਆਖਿਰ ਬਟਾਲੇ ਨੇ ਇਤਿਹਾਸ ਜਿਹੜਾ ਰਚਣਾ ਹੈ ਤੇ ਕਿਹਦੇ ਹੱਕ 'ਚ ਰਚਣਾ, ਕਿਹਨੂੰ ਅਰਸ਼ ਤੋਂ ਫਰਸ਼ 'ਤੇ ਲੈ ਕੇ ਜਾਣਾ ਤੇ ਕਿਹਨੂੰ ਫਰਸ਼ ਤੋਂ ਅਰਸ਼ 'ਤੇ ਲੈ ਕੇ ਆਉਣਾ। ਬਹੁਤ ਬਹੁਤ ਸ਼ੁਕਰੀਆ ਜੀ, ਧੰਨਵਾਦ।